ਪਰਮ ਸਤਿਕਾਰ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਲੜੀਵਾਰ ਸ਼ਬਦ ਵਿਚਾਰ ਦੇ ਨਾਲ ਜੁੜਨਾ ਕਰੀਏ। ਡਖਣੇ ਮਹੱਲਾ ਪੰਜਵਾਂ। ਜਿਨ੍ਹਾਂ ਪਿਛੈ ਹਉ ਗਈ ਸੇ ਮੈਂ ਪਿਛੈ ਭੀ ਰਵਿਆਸ। ਜਿਨ੍ਹਾਂ ਕੀ ਮੈਂ ਆਸੜੀ ਤਿੰਨਾ ਮਹਿਜੀ ਆਸ। ਫਰਮਾਨ ਕਰਦੇ ਹਨ ਪੰਚਮ ਪਾਤਸ਼ਾਹ, ਜਿਨ੍ਹਾਂ ਪਿੱਛੇ ਹਉ ਗਈ, ਮਤਲਬ ਮੈਂ ਗਈ ਜਿਹਦੇ ਪਿੱਛੇ, ਸੇ ਮੈਂ ਪਿੱਛੇ ਭੀ ਰਵਿਆਸ। ਰਵਿਆਸ ਕਹਿੰਦੇ ਹਨ ਤੁਰੇ ਫਿਰਦੇ ਹਨ। ਮਾਇਆ ਦਾ ਅਜਬ ਪ੍ਰਭਾਵ ਹੈ, ਸਭ ਮਾਇਆ ਦੀ ਖਾਤਰ ਭਟਕਦੇ ਫਿਰਦੇ ਹਨ। ਮਾਇਆ ਵਾਸਤੇ ਜਿਨ੍ਹਾਂ ਬੰਦਿਆਂ ਦੇ ਪਿੱਛੇ ਮੈਂ ਜਾਂਦਾ ਹਾਂ, ਜਿਨ੍ਹਾਂ ਦੀ ਮੁਥਾਜੀ ਮੈਂ ਕਰਦਾ ਫਿਰਦਾ ਹਾਂ ਮਾਇਆ ਦੀ ਖਾਤਰ, ਜਦੋਂ ਮੈਂ ਉਹਨਾਂ ਵੱਲ ਤੱਕਦਾ ਹਾਂ ਤਾਂ ਉਹ ਵੀ ਮੇਰੇ ਪਿੱਛੇ ਪਿੱਛੇ ਤੁਰੇ ਫਿਰਦੇ ਹਨ। ਕਹਿਣ ਦਾ ਭਾਵ ਉਹ ਆਪ ਤੋਂ ਵੱਡਿਆਂ ਦੇ ਨਾਲ ਮਾਇਆ ਦੀ ਖਾਤਰ ਉਹਨਾਂ ਦਾ ਗਾਂਹ ਉਹੋ ਜਿਹਾ ਸਿਸਟਮ ਹੈ, ਉਹ ਵੀ ਗਾਂਹ ਮਾਇਆ ਦੇ ਪਿੱਛੇ ਭਟਕਦੇ ਫਿਰਦੇ ਹੈ। ਮੈਂ ਮਾਇਆ ਦੀ ਖਾਤਰ ਮੈਂ ਉਹਨਾਂ ਦੀ ਮੁਥਾਜੀ ਕਰਦਾ, ਮੇਰੇ ਤੋਂ ਅੱਗੇ ਗਾਂਹ ਉਹ ਆਪ ਤੋਂ ਵੱਡਿਆਂ ਦੀ ਮੁਥਾਜੀ ਕਰਦੇ ਫਿਰਦੇ ਆ ਮਾਇਆ ਦੀ ਖਾਤਰ। ਕਹਿਣ ਦਾ ਭਾਵ ਫਿਰਦੇ ਸਾਰੇ ਕਹਿੰਦੇ ਇਸੇ ਚੱਕਰ ਦੇ ਵਿੱਚ ਹੀ ਹੈ। ਸਤਿਗੁਰੂ ਪਾਤਸ਼ਾਹ ਕਹਿੰਦੇ ਉਹ ਵੀ ਇਸੇ ਮਾਇਆ ਦੇ ਪਿੱਛੇ ਤੁਰੇ ਫਿਰਦੇ ਹਨ। ਜਿਨ੍ਹਾਂ ਦੀ ਸਹਾਇਤਾ ਦੀ ਮੈਂ ਆਸ ਰੱਖੀ ਫਿਰਦਾ ਸਾਂ, ਜਿਨ੍ਹਾਂ ਕੀ ਮੈਂ ਆਸੜੀ, ਆਸੜੀ ਮਤਲਬ ਆਸ ਰੱਖੀ ਫਿਰਦਾ ਸੀ, ਉਹ ਮੈਥੋਂ ਆਸ ਬਣਾਈ ਬੈਠੇ ਹਨ।
ਫਿਰ ਅੱਗੇ ਫਰਮਾਨ ਹੈ, ਮਹੱਲਾ ਪੰਜਵਾਂ। ਗਿੱਲੀ ਗਿੱਲੀ ਰੋਡੜੀ ਭਉਦੀ ਭਵ ਭਵ ਆਏ। ਗਿੱਲੀ ਗਿੱਲੀ ਦਾ ਮਤਲਬ ਚਿਪ ਚਿਪ ਕਰਦੀ। ਰੋਡੜੀ ਕਹਿੰਦੇ ਹਨ ਗੁੜ ਦੀ ਰੋੜੀ। ਭੌਂਦੀ ਦਾ ਮਤਲਬ ਮੱਖੀ। ਜੋ ਬੈਠੇ ਸੇ ਫਾਥਿਆ ਉਬਰੇ ਭਾਗ ਮਥਾਏ। ਮਥਾਏ ਦਾ ਮਤਲਬ ਮੱਥੇ ਉੱਤੇ, ਭਵ ਦਾ ਮਤਲਬ ਮੁੜ ਮੁੜ ਉੱਡ ਉੱਡ ਕੇ। ਕਹਿੰਦੇ ਚਿਪ ਚਿਪ ਕਰਦੀ ਗੁੜ ਦੀ ਰੋੜੀ ਉੱਤੇ ਮੱਖੀ ਮੁੜ ਉੱਡ ਕੇ ਆ ਬੈਠਦੀ ਹੈ ਤੇ ਆਖਰ ਗੁੜ ਦੇ ਨਾਲ ਹੀ ਚੰਬੜ ਜਾਂਦੀ ਹੈ। ਵੇਖਿਆ ਨਹੀਂ, ਜਦੋਂ ਚਿਪ ਚਿਪ ਗੁੜ ਕਰਦਾ ਹੈ, ਢਲਕਿਆ ਗੁੜ ਹੋਵੇ ਤਾਂ ਮੱਖੀ ਹੈ ਤੇ ਮਾੜਾ ਜਿਹਾ ਬੈਠਦੀ ਹੈ, ਫਿਰ ਉੱਡਦੀ ਹੈ ਵੀ ਕਿਤੇ ਚਿਪ ਨਾ ਜਾਵਾਂ, ਅਖੀਰ ਨੂੰ ਚਿਪ ਹੀ ਜਾਂਦੀ ਹੈ, ਕਹਿਣ ਦਾ ਭਾਵ, ਤੇ ਉੱਥੇ ਹੀ ਮਰ ਜਾਂਦੀ ਹੈ, ਉਹਦੇ ਵਿੱਚ ਹੀ ਗਰਕ ਹੋ ਕੇ। ਕਹਿੰਦੇ ਇਹੀ ਹਾਲ ਹੈ ਮਾਇਆ ਦਾ। ਜਿਹੜੇ ਜਿਹੜੇ ਬੰਦੇ ਮਾਇਆ ਦੇ ਨੇੜੇ ਹੋ ਹੋ ਕੇ ਬੈਠਦੇ ਹਨ ਤੇ ਉਹ ਇਸ ਮੋਹ ਦੇ ਵਿੱਚ ਹੀ ਫਸ ਜਾਂਦੇ ਹਨ। ਸਿਰਫ ਉਹੀ ਬਚਦੇ ਹਨ। ਉਬਰੇ, ਉਬਰੇ ਦਾ ਮਤਲਬ ਬਚਣਾ, ਭਾਗ ਮਥਾਏ, ਜਿਨ੍ਹਾਂ ਦੇ ਮੱਥੇ ਉੱਤੇ ਭਾਗ ਜਾਗਦੇ ਹਨ ਉਹ ਹੀ ਬਚਦੇ ਹੈ, ਨਹੀਂ ਤਾਂ ਇਹਦੇ ਤੋਂ ਬਚਦਾ ਨਹੀਂ ਕੋਈ। ਫਿਰ ਅੱਗੇ ਫਰਮਾਨ ਹੈ, ਮਹੱਲਾ ਪੰਜਵਾਂ। ਡਿਠਾ ਹਬ ਮਜਾਹੇ ਖਾਲੀ ਕੋਈ ਨਾ ਜਾਣੀਐ, ਤੈ ਸਖੀ ਭਾਗ ਮਥਾਹੇ ਜਿਨੀ ਮੇਰਾ ਸੱਜਣ ਰਾਵਿਆ। ਕਹਿੰਦੇ ਇਹ ਅਚਰਜ ਖੇਡ ਹੈ, ਇੱਕ ਅਚਰਜ ਖੇਡ ਹੈ ਕਿ ਜੀਵ ਮਾਇਆ ਦੇ ਮੋਹ ਦੇ ਵਿੱਚ ਫਸ ਜਾਂਦੇ ਹਨ। ਕੀ ਇਹਨਾਂ ਦੇ ਅੰਦਰ ਰੱਬ ਨਹੀਂ ਵਸਦਾ ਜੋ ਇਹਨਾਂ ਨੂੰ ਬਚਾ ਲਏ? ਪਰਮਾਤਮਾ ਨੂੰ ਤਾਂ ਮੈਂ ਹਰੇਕ ਦੇ ਅੰਦਰ ਵਸਦਾ ਵੇਖਿਆ, ਕੋਈ ਵੀ ਜੀਵ ਐਸਾ ਨਹੀਂ ਹੈ ਜਿਸ ਦੇ ਅੰਦਰ ਨਾ ਵਸਦਾ ਹੋਵੇ। ਪਰ ਸਿਰਫ ਕਹਿੰਦੇ ਉਹਨਾਂ ਸਤਸੰਗਣ ਸਹੇਲੀਆਂ ਭਾਵ ਸਤਸੰਗੀਆਂ ਦੇ ਮੱਥੇ ਦੇ ਭਾਗ ਜਾਗਦੇ ਹਨ, ਜੋ ਉਹਨਾਂ ਦੇ ਭਾਗ ਜਾਗਦੇ ਹਨ ਉਹੀ ਮਾਇਆ ਦੇ ਪ੍ਰਭਾਵ ਤੋਂ ਬਚਦੀਆਂ ਹਨ, ਸਤਸੰਗੀਆਂ, ਉਹੀ ਸਤਸੰਗੀ ਬਚਦੇ ਹਨ। ਕਹਿਣ ਦਾ ਭਾਵ ਜਿਨ੍ਹਾਂ ਨੇ ਪਿਆਰੇ ਮਿੱਤਰ ਪ੍ਰਭੂ ਦਾ ਮਿਲਾਪ ਪ੍ਰਾਪਤ ਕੀਤਾ ਹੈ, ਉਹ ਬਚਦੇ ਹੈ। ਫਿਰ ਅੱਗੇ ਫਰਮਾਨ ਹੈ, ਪੌੜੀ। ਹਉ ਢਾਡੀ ਦਰ ਗੁਣ ਗਾਵਦਾ ਜੇ ਹਰ ਪ੍ਰਭ ਭਾਵੈ, ਪ੍ਰਭ ਮੇਰਾ ਥਿਰ ਥਾਵਰੀ ਹੋਰ ਆਵੈ ਜਾਵੈ। ਜੇ ਹਰੀ ਪ੍ਰਭੂ ਨੂੰ ਚੰਗਾ ਲੱਗੇ, ਜੇ ਉਹਨੂੰ ਭਾਵੇ, ਜੇ ਪ੍ਰਭੂ ਦੀ ਰਜ਼ਾ ਹੋਵੇ, ਮਿਹਰ ਹੋਵੇ, ਤਾਂ ਮੈਂ ਢਾਡੀ ਉਸ ਦੇ ਦਰ 'ਤੇ ਉਸ ਦੇ ਗੁਣ ਗਾਉਂਦਾ ਹਾਂ। ਮੇਰਾ ਪ੍ਰਭੂ ਸਦਾ ਥਿਰ ਟਿਕਾਣੇ ਵਾਲਾ ਹੈ। ਥਿਰ ਥਾਵਰੀ ਮਤਲਬ ਉਹ ਟਿਕਾਣੇ ਵਾਲਾ ਹੈ। ਹੋਰ ਸ੍ਰਿਸ਼ਟੀ ਜੰਮਦੀ ਮਰਦੀ ਹੈ, ਉਹ ਸਦਾ ਅਟਲ ਹੈ ਪਰਮੇਸ਼ਰ, ਉਹ ਅਬਿਨਾਸੀ ਹੈ। ਹੋਰ ਆਵੈ ਜਾਵੈ, ਹੋਰ ਸਾਰੀ ਆਉਣ ਜਾਣ ਦੀ ਖੇਡ ਦੇ ਵਿੱਚ ਹੈ, ਜਨਮ ਮਰਨ ਦੇ ਗੇੜ ਦੇ ਵਿੱਚ ਹੈ। ਸੋ ਮੰਗਾ ਦਾਨ ਗੁਸਾਈਆ ਜਿਤ ਭੁੱਖ ਲਹਿ ਜਾਵੈ। ਹੇ ਧਰਤੀ ਦੇ ਸਾਈਂ, ਮੈਂ ਤੈਥੋਂ ਉਹ ਦਾਨ ਮੰਗਦਾ ਹਾਂ ਜਿਸ ਨਾਲ ਮੇਰੀ ਮਾਇਆ ਦੀ ਭੁੱਖ ਦੂਰ ਹੋ ਜੇ। ਮੈਂ ਉਹ ਸ਼ੈ ਮੰਗਦਾ ਹਾਂ। ਪ੍ਰਭ ਜੀਉ ਦੇਵੋ ਦਰਸ਼ਨ ਆਪਣਾ ਜਿਤ ਢਾਡੀ ਤ੍ਰਿਪਤਾਵੈ। ਹੇ ਪ੍ਰਭੂ ਜੀ, ਮੈਨੂੰ ਆਪਣਾ ਦਰਸ਼ਨ ਦਿਓ ਜਿਸ ਨਾਲ ਮੈਂ ਢਾਡੀ, ਢਾਡੀ ਮਤਲਬ ਕਹਿੰਦਾ ਜਿਸ ਤਰ੍ਹਾਂ ਢਾਡੀ ਜੱਥਾ ਹੁੰਦਾ, ਮਤਲਬ ਉਹਦੀ ਉਸਤਤੀ ਕਰਦੇ ਆ ਨਾ ਪਰਮੇਸ਼ਰ ਦੀ, ਤੇ ਇੱਥੇ ਢਾਡੀ ਉਹਨੂੰ ਕਿਹਾ ਜਿਹੜਾ ਪਰਮਾਤਮਾ ਦੀ ਵਡਿਆਈ ਕਰਨ ਵਾਲਾ, ਕੋਈ ਵੀ ਪਰਮੇਸ਼ਰ ਦੀ ਭਜਨ ਬੰਦਗੀ ਕਰਨ ਵਾਲੇ ਨੂੰ ਢਾਡੀ ਕਿਹਾ। ਇੱਥੇ ਕਹਿੰਦੇ ਜਿਸ ਨਾਲ ਮੈਂ ਢਾਡੀ ਮਾਇਆ ਦੀ ਤ੍ਰਿਸ਼ਨਾ ਵੱਲੋਂ ਰੱਜ ਜਾਵਾਂ, ਇਹੋ ਜਿਹੀ ਕਿਰਪਾ ਕਰ। ਫਿਰ ਅੱਗੇ ਫਰਮਾਨ ਹੈ, ਅਰਦਾਸ ਸੁਣੀ ਦਾਤਾਰ ਪ੍ਰਭ ਢਾਡੀ ਕੋ ਮਹਿਲ ਬੁਲਾਵੈ। ਦਾਤਾਰ ਪ੍ਰਭੂ ਨੇ ਮੇਰੀ ਅਰਦਾਸ ਸੁਣ ਲਈ ਤੇ ਮੈਨੂੰ ਢਾਡੀ ਨੂੰ ਆਪਣੇ ਮਹਿਲ ਦੇ ਵਿੱਚ ਬੁਲਾ ਲਿਆ।
ਭਾਵ ਆਪਦੇ ਚਰਨਾਂ ਦੇ ਨਾਲ ਜੋੜ ਲਿਆ। ਫਿਰ ਅੱਗੇ ਫਰਮਾਨ ਹੈ, ਪ੍ਰਭ ਦੇਖਦਿਆਂ ਦੁੱਖ ਭੁੱਖ ਗਈ, ਢਾਡੀ ਕੋ ਮੰਗਣ ਚਿੱਤ ਨ ਆਵੈ। ਕਹਿੰਦੇ ਪ੍ਰਭੂ ਦਾ ਦੀਦਾਰ ਕਰਦਿਆਂ ਹੀ ਮੇਰੀ ਮਾਇਆ ਵਾਲੀ ਭੁੱਖ ਤੇ ਹੋਰ ਦੁੱਖ ਦੂਰ ਹੋ ਗਏ। ਮੈਨੂੰ ਢਾਡੀ ਨੂੰ ਕਹਿੰਦੇ ਇਹ ਚੇਤੇ ਹੀ ਨਾ ਰਿਹਾ ਕਿ ਮੈਂ ਕੁਝ ਮੰਗਾਂ, ਮੈਂ ਕੁਝ ਮੰਗਾਂ, ਮੈਨੂੰ ਇਹ ਚੇਤੇ ਹੀ ਨਹੀਂ ਰਿਹਾ। ਮੇਰੀ ਸਾਰੀ ਭੁੱਖ ਹੀ ਖਤਮ ਹੋ ਗਈ, ਕੋਈ ਆਸ ਹੀ ਨਹੀਂ ਰਹਿ ਗਈ ਮੈਨੂੰ, ਕੋਈ ਤ੍ਰਿਸ਼ਨਾ ਹੀ ਨਹੀਂ ਰਹਿ ਗਈ। ਪ੍ਰਭੂ ਦੀ ਚਰਨੀ ਲੱਗ ਕੇ ਮੇਰੀਆਂ ਸਾਰੀਆਂ ਹੀ ਮਨੋਕਾਮਨਾ ਪੂਰੀਆਂ ਹੋ ਗਈਆਂ। ਫਰਮਾਨ ਹੈ, ਸਭੇ ਇੱਛਾ ਪੂਰੀਆਂ ਲਗ ਪ੍ਰਭ ਕੈ ਪਾਵੈ। ਪਾਵੈ ਮਤਲਬ ਚਰਨਾਂ ਦੇ ਨਾਲ ਲੱਗ ਕੇ, ਉਸ ਪ੍ਰਭੂ ਪਰਮੇਸ਼ਰ ਦੇ ਚਰਨੀ ਲੱਗ ਕੇ ਮੇਰੀਆਂ ਸਾਰੀਆਂ ਹੀ ਮਨੋਕਾਮਨਾ ਸੀ ਜਿਹੜੀਆਂ ਪੂਰੀਆਂ ਹੋ ਗਈਆਂ। ਭਾਵ ਮੇਰੀ ਮੰਗਣ ਦੀ ਗੁੰਜਾਇਸ਼ ਹੀ ਨਹੀਂ ਰਹਿ ਗਈ, ਮੇਰੀ ਕੋਈ ਵਾਸ਼ਨਾ ਹੀ ਨਹੀਂ ਰਹਿ ਗਈ। ਫਿਰ ਫਰਮਾਨ ਹੈ, ਹਉ ਨਿਰਗੁਣ ਢਾਡੀ ਬਖਸ਼ਿਓਨ ਪ੍ਰਭ ਪੁਰਖ ਵਿਦਾਵੈ। ਕਹਿੰਦੇ ਉਸ ਪ੍ਰਭੂ ਪੁਰਖ ਨੇ ਮੈਨੂੰ ਨਿਮਾਣੇ ਗੁਣਹੀਣ ਢਾਡੀ ਨੂੰ ਬਖਸ਼ ਲਿਆ ਹੈ। ਫਿਰ ਅੱਗੇ ਫਰਮਾਨ ਹੈ, ਡਖਣੇ ਮਹੱਲਾ ਪੰਜਵਾਂ। ਜਾ ਛੁੱਟੇ ਤਾ ਖਾਕ ਤੂੰ ਸੁੰਨੀ ਕੰਤ ਨਾ ਜਾਣਹੀ, ਦੁਰਜਨ ਸੇਤੀ ਨੇਹੁ ਤੂੰ ਕੈ ਗੁਣ ਹਰ ਰੰਗ ਮਾਣਹੀ। ਹੇ ਮੇਰੀ ਕਾਇਆ, ਜਦੋਂ ਤੇਰਾ ਕਾਇਆ ਮਤਲਬ ਸਰੀਰ, ਜਦੋਂ ਤੇਰਾ ਤੇ ਇਸ ਜਿੰਦ ਦਾ ਸੰਬੰਧ ਮੁੱਕ ਜਾਏਗਾ, ਸਰੀਰ ਦਾ ਤੇ ਜੀਵਾਤਮਾ ਦਾ ਜਦੋਂ ਸੰਬੰਧ ਮੁੱਕ ਜਾਏਗਾ, ਤਦੋਂ ਤੂੰ ਮਿੱਟੀ ਹੋ ਜਾਏਂਗੀ, ਤੂੰ ਖਾਕ ਹੋ ਜਾਏਂਗੀ। ਜਾਂ ਛੁੱਟੇ, ਜਦੋਂ ਛੁੱਟ ਗਿਆ ਸੰਬੰਧ ਉਹਨਾਂ ਨਾਲੋਂ, ਸਰੀਰ ਦਾ ਜਿੰਦ ਦੇ ਨਾਲੋਂ, ਤਾਂ ਖਾਕ ਤੂੰ ਸੁੰਨੀ ਕੰਤ ਨਾ ਜਾਣਾ। ਕਹਿੰਦੇ ਫਿਰ ਤੂੰ ਖਾਕ ਹੋ ਜਾਏਂਗੀ, ਮਿੱਟੀ ਹੋ ਜਾਏਂਗੀ। ਉਸ ਵੇਲੇ ਜਿੰਦ ਤੋਂ ਸੱਖਣੀ, ਸੁੰਨੀ ਦਾ ਮਤਲਬ ਸੱਖਣੀ, ਖਾਲੀ, ਜਿੰਦ ਤੋਂ ਸੱਖਣੀ ਤੂੰ ਖਸਮ ਪ੍ਰਭੂ ਨਾਲ ਸਾਂਝ ਨਹੀਂ ਪਾ ਸਕੇਂਗੀ। ਫਿਰ ਇਹ ਸੋਚਿਆ ਵੀ ਸਾਂਝ ਪੈ ਜੂਗੀ, ਫਿਰ ਨਹੀਂ ਸਾਂਝ ਪੈਣੀ ਜਦੋਂ ਇਹ ਜਿੰਦ ਨਿਕਲ ਗਈ।
ਦੁਰਜਨ ਸੇਤੀ ਨੇਹੋ, ਦੁਰਜਨ ਭੈੜੇ ਕਰਮ। ਕਹਿੰਦੇ ਹੁਣ ਤੇਰਾ ਪਿਆਰ ਹੈ ਜਿਹੜਾ ਉਹ ਵਿਕਾਰਾਂ ਦੇ ਨਾਲ ਹੈ, ਦੁਰਜਨ ਦੇ ਨਾਲ ਹੈ, ਮਤਲਬ ਭੈੜੇ ਕਰਮ, ਉਹਨਾਂ ਦੇ ਨਾਲ ਹੁਣ ਤੇਰਾ ਪਿਆਰ ਹੈ। ਦੱਸ ਕਹਿੰਦੇ ਤੂੰ ਕਹਿ ਹੁਣ, ਤੂੰ ਕੈ ਗੁਣ ਹਰ ਰੰਗ ਮਾਣਹੀ। ਕਹਿੰਦੇ ਤੂੰ ਦੱਸ, ਤੂੰ ਕਿਸ ਗੁਣ ਦੀ ਬਰਕਤ ਨਾਲ ਹਰੀ ਦੇ ਮਿਲਾਪ ਦਾ ਆਨੰਦ ਮਾਣ ਸਕਦੀ ਹੈ, ਜਦੋਂ ਤੂੰ ਗੁਣ ਤਾਂ ਹੈ ਹੀ ਨਹੀਂ ਤੇਰੇ ਵਿੱਚ, ਇਕੱਠਾ ਹੀ ਨਹੀਂ ਕੀਤਾ ਗੁਣ, ਫਿਰ ਕਿਵੇਂ ਆਨੰਦ ਮਾਣੇਗੀ ਉਹਦੇ ਨਾਲ, ਪਰਮੇਸ਼ਰ ਨਾਲ, ਉਹਦੇ ਮਿਲਾਪ ਦਾ। ਮਹੱਲਾ ਪੰਜਵਾਂ। ਨਾਨਕ ਜਿਸ ਬਿਨ ਘੜੀ ਨਾ ਜੀਵਣਾ, ਵਿਸਰੇ ਸਰੈ ਨਾ ਬਿੰਦ, ਤਿਸ ਸਿਉ ਕਿਉ ਮਨ ਰੂਸੀਐ, ਜਿਸੈ ਹਮਾਰੀ ਚਿੰਦ। ਚਿੰਦ ਕਹਿੰਦੇ ਹਨ ਫਿਕਰ ਨੂੰ। ਕਹਿੰਦੇ ਹੇ ਨਾਨਕ, ਜਿਸ ਪ੍ਰਭੂ ਦੀ ਯਾਦ ਤੋਂ ਬਿਨਾਂ ਇੱਕ ਘੜੀ ਵੀ ਸੁੱਖ ਦਾ ਸਾਹ ਨਹੀਂ ਆਉਂਦਾ, ਇੱਕ ਘੜੀ ਵੀ ਸੁੱਖ ਦਾ ਸਾਹ ਨਹੀਂ ਆਉਂਦਾ ਉਸ ਪ੍ਰਭੂ ਪਰਮੇਸ਼ਰ ਤੋਂ ਬਿਨਾਂ, ਪ੍ਰਭੂ ਦੀ ਯਾਦ ਤੋਂ ਬਿਨਾਂ। ਕਹਿੰਦੇ ਦੁਨੀਆ ਦੇ ਚਿੰਤਾ ਫਿਕਰ ਹੀ ਜਾਨ ਖਾ ਜਾਂਦੇ ਹਨ, ਦੁਨੀਆ ਦੇ ਚਿੰਤਾ ਫਿਕਰ ਉਹੀ ਜਾਨ ਖਾ ਜਾਂਦੇ ਹੈ। ਕਹਿੰਦੇ ਜਿਸ ਨੂੰ ਵਿਸਾਰਿਆਂ ਇੱਕ ਪਲ ਵੀ ਜੀਵਨ ਨਿਰਵਾਹ ਨਹੀਂ ਹੋ ਸਕਦਾ, ਉਹਨੂੰ ਵਿਸਾਰੇ ਤੋਂ ਬਿਨਾਂ ਸਰਦਾ ਹੀ ਨਹੀਂ, ਉਹਦੇ ਤੋਂ ਬਿਨਾਂ ਵਿਸਰੈ ਸਰਾ ਨਾ ਬਿੰਦ। ਕਹਿੰਦੇ ਇੱਕ ਬਿੰਦ ਨਹੀਂ ਸਰਦਾ ਉਹਦੇ ਬਿਨਾਂ, ਪਰਮੇਸ਼ਰ ਬਿਨਾਂ ਤਾਂ। ਤਿਸ ਸਿਉ ਕਿਉ ਰੂਸੀਐ ਜਿਸੈ ਹਮਾਰੀ ਚਿੰਦ। ਕਹਿੰਦੇ ਜਿਸ ਨੂੰ ਵਿਸਾਰਿਆਂ ਇੱਕ ਪਲ ਵੀ ਨਹੀਂ, ਇੱਕ ਬਿੰਦ ਵੀ ਨਹੀਂ ਸਰਦਾ, ਤੇ ਫਿਰ ਕਹਿੰਦੇ ਹੇ ਮਨ, ਜਿਸ ਪ੍ਰਭੂ ਨੂੰ ਹਰ ਵੇਲੇ ਸਾਡਾ ਫਿਕਰ ਹੈ, ਚਿੰਦ ਹੈ, ਸਾਡਾ ਫਿਕਰ ਹੈ, ਉਸ ਨਾਲ ਕਹਿੰਦੇ ਰੁੱਸਣਾ ਠੀਕ ਨਹੀਂ ਹੈ। ਫਿਰ ਉਹਦੇ ਨਾਲ ਕਿਉਂ ਰੁੱਸਿਆ ਹੋਇਆ ਕਹਿੰਦੇ ਤੂੰ, ਕਿਉਂ ਰੁੱਸਿਆ? ਕਹਿੰਦੇ ਰੁੱਸਣ ਦਾ ਭਾਵ ਕਿਉਂ ਨਹੀਂ ਯਾਦ ਕਰਦਾ ਉਹਨੂੰ, ਭਜਨ ਬੰਦਗੀ ਕਿਉਂ ਨਹੀਂ ਕਰਦਾ ਉਹਦੀ? ਫਿਰ ਅੱਗੇ ਫਰਮਾਨ ਹੈ, ਮਹੱਲਾ ਪੰਜਵਾਂ। ਰਤੇ ਰੰਗ ਪਾਰ ਬ੍ਰਹਮ ਕੈ, ਮਨ ਤਨ ਅਤ ਗੁਲਾਲ, ਨਾਨਕ ਵਿਣ ਨਾਵੈ ਆਲੂਧਿਆ, ਜਿੱਤੀ ਹੋਰ ਖਿਆਲ। ਆਲੂਧਿਆਂ ਦਾ ਮਤਲਬ ਮਲੀਨ। ਕਹਿੰਦੇ ਹੇ ਨਾਨਕ, ਜਿਹੜੇ ਬੰਦੇ ਪਰਮ ਜੋਤ ਪ੍ਰਭੂ ਦੇ ਪਿਆਰ ਦੇ ਵਿੱਚ ਰੰਗੇ ਜਾਂਦੇ ਹਨ, ਉਹਨਾਂ ਦਾ ਤਨ ਮਨ ਪਿਆਰ ਦੇ ਵਿੱਚ ਗੂੜਾ ਲਾਲ ਹੋ ਜਾਂਦਾ ਹੈ, ਗੂੜਾ ਲਾਲ ਹੋ ਜਾਂਦਾ ਹੈ।
ਤੇ ਪ੍ਰਭੂ ਦੇ ਪਿਆਰ ਨੂੰ ਘਟਾਉਣ ਵਾਲਾ ਜਿਤਨਾ ਵੀ ਹੋਰ ਹੋਰ ਧਿਆਨ ਹੈ, ਕਹਿੰਦੇ ਉਹ ਪ੍ਰਭੂ ਦੇ ਨਾਮ ਦੀ ਯਾਦ ਤੋਂ ਵਾਂਝਿਆ ਰੱਖਦਾ ਹੈ ਤੇ ਮਨ ਨੂੰ ਮੈਲਾ ਕਰਦਾ ਹੈ। ਪ੍ਰਭੂ ਦੇ ਪਿਆਰ ਨੂੰ ਘਟਾਉਣ ਵਾਲਾ ਹੋਰ ਜਿੰਨਾ ਵੀ ਧਿਆਨ ਹੈ, ਹੋਰ ਪਾਸੇ ਵਾਲਾ ਧਿਆਨ ਚਾਹੇ ਕਿਸੇ ਪਾਸੇ ਹੀ ਧਿਆਨ ਆ ਹੋਰ, ਕਹਿੰਦੇ ਉਹ ਪ੍ਰਭੂ ਦੇ ਨਾਮ ਦੀ ਯਾਦ ਤੋਂ ਵਾਂਝਿਆ ਰੱਖਦਾ ਹੈ ਤੇ ਮਨ ਨੂੰ ਮੈਲਾ ਕਰਦਾ। ਉਹ ਮਨ ਨੂੰ ਪਵਿੱਤਰ ਤਾਂ ਇੱਕੋ ਪਰਮੇਸ਼ਰ ਦੀ ਯਾਦ ਹੈ ਜਿਹੜੀ, ਉਹ ਹੀ ਮਨ ਨੂੰ ਪਵਿੱਤਰ ਰੱਖ ਸਕਦੀ ਹੈ। ਭਾਵ ਉਹ ਪ੍ਰਭੂ ਨੂੰ, ਪਰਮੇਸ਼ਰ ਨੂੰ ਹਰ ਵਕਤ ਯਾਦ ਰੱਖੀਏ, ਅੰਗ ਸੰਗ ਸਮਝੀਏ, ਤਾਂ ਫਿਰ ਇਹ ਜਿਹੜਾ ਮਨ ਹੈ ਇਹ ਫਿਰ ਮੈਲਾ ਨਹੀਂ ਹੁੰਦਾ। ਕਿਉਂ? ਇਹ ਮੈਲਾ ਉਦੋਂ ਹੀ ਹੁੰਦਾ ਜਦੋਂ ਇਹ ਕਹਿੰਦਾ ਵੀ ਹੁਣ ਕੋਈ ਨਹੀਂ ਹੈ, ਵੀ ਹੁਣ ਕੋਈ ਨਹੀਂ ਵੇਖਦਾ। ਤੇ ਜੇ ਸਮਝੇ ਵੀ ਪ੍ਰਭੂ ਵੇਖ ਰਿਹਾ ਤਾਂ ਫਿਰ ਇਹ ਮੈਲਾ ਨਹੀਂ ਨਾ ਹੋਊਗਾ। ਉਦੋਂ ਚੋਰੀ ਠੱਗੀ ਕਰਦਾ ਨਾ ਜਦੋਂ ਇਹਨੂੰ ਵਿਹਲ ਮਿਲਦੀ ਹੈ। ਤੇ ਜੇ ਇਹਨੂੰ ਇਹਦੇ ਖਾਨੇ ਦੇ ਵਿੱਚ ਇਹ ਪੈ ਜੇ ਵੀ ਉਹ ਪਰਮੇਸ਼ਰ ਤੋਂ ਬਿਨਾਂ ਤਾਂ ਜਗ੍ਹਾ ਕੋਈ ਖਾਲੀ ਹੈ ਹੀ ਨਹੀਂ, ਉਹ ਤਾਂ ਵੇਖ ਰਿਹਾ, ਜੇ ਕੋਈ ਬੰਦਾ ਨਹੀਂ ਵੇਖ ਰਿਹਾ, ਤਾਂ ਕਿਹਦੇ ਨਾਲ ਤੂੰ ਚੋਰੀ ਠੱਗੀ ਕਰੇਗਾ? ਉਹ ਪਰਮੇਸ਼ਰ ਤੋਂ ਤਾਂ ਨਹੀਂ ਨਾ ਲੁਕੋ ਸਕਦਾ। ਤੇ ਫਿਰ ਕਹਿੰਦੇ ਮੈਲਾ ਨਹੀਂ ਹੋਊਗਾ। ਤੇ ਉਹਦੀ ਯਾਦ ਤੋਂ ਬਿਨਾਂ ਹੋਰ ਧਿਆਨ ਕਹਿੰਦੇ ਜਿਹੜਾ ਫਿਰ ਉਹ ਮੈਲਾ ਕਰਦਾ ਮਨ ਨੂੰ। ਫਿਰ ਅੱਗੇ ਫਰਮਾਨ ਹੈ, ਪੌੜੀ ਹਰ ਜੀਉ ਜਾ ਤੂੰ ਮੇਰਾ ਮਿੱਤਰ ਹੈ ਤਾਂ ਕਿਆ ਮੈਂ ਕਾੜਾ, ਜਿੰਨੀ ਠੱਗੀ ਜਗ ਠੱਗਿਆ ਸੇ ਤੁਧ ਮਾਰ ਨਿਵਾੜਾ। ਕਾੜਾ ਕਹਿੰਦੇ ਹਨ ਧੋਖੇ ਨੂੰ, ਫਿਕਰ ਨੂੰ। ਹੇ ਹਰੀ ਪਰਮੇਸ਼ਰ, ਜਦੋਂ ਤੂੰ ਮੇਰਾ ਮਿੱਤਰ ਹੈ ਤਾਂ ਮੈਨੂੰ ਕੋਈ ਚਿੰਤਾ ਫਿਕਰ ਨਹੀਂ ਰਹਿ ਸਕਦਾ, ਮੈਨੂੰ ਫਿਰ ਕੋਈ ਪਰਵਾਹ ਨਹੀਂ। ਕਿਉਂਕਿ ਜਿਨ੍ਹਾਂ ਕਾਮ ਆਦਿਕ ਠੱਗਾਂ ਨੇ ਜਗਤ ਨੂੰ ਠੱਗ ਲਿਆ, ਕਹਿੰਦੇ ਉਹ ਤੂੰ ਮੇਰੇ ਅੰਦਰੋਂ ਮਾਰ ਕੇ ਭਜਾ ਦਿੱਤੇ ਹਨ, ਉਹ ਮਾਰ ਕੇ ਭਜਾ ਦਿੱਤੇ ਹਨ। ਗੁਰੂ ਦੀ ਰਾਹੀਂ ਤੂੰ ਮੈਨੂੰ, ਅੱਗੇ ਫਰਮਾਨ ਹੈ, ਗੁਰ ਭਉਜਲ ਪਾਰ ਲੰਘਾਇਆ ਜਿੱਤਾ ਪਾਵਾੜਾ, ਗੁਰਮਤੀ ਸਭ ਰਸ ਭੋਗਦਾ ਵੱਡਾ ਆਖਾੜਾ। ਕਹਿੰਦੇ ਗੁਰੂ ਦੇ ਚਰਨੀ ਲਾ ਕੇ ਗੁਰੂ ਦੇ ਰਾਹੀਂ ਤੂੰ ਮੈਨੂੰ ਸੰਸਾਰ, ਭਵਜਲ ਮਤਲਬ ਸੰਸਾਰ, ਸੰਸਾਰ ਸਮੁੰਦਰ ਤੋਂ ਪਾਰ ਲੰਘਾ ਦਿੱਤਾ ਹੈ। ਮੈਂ ਮਾਇਆ ਦੇ ਜੰਜਾਲ ਜਿੱਤ ਲਏ ਹਨ। ਹੁਣ ਮੈਂ ਗੁਰੂ ਦੇ ਉਪਦੇਸ਼ 'ਤੇ ਤੁਰ ਕੇ ਸਾਰੇ ਰੰਗ ਮਾਣਦਾ ਹਾਂ, ਸਾਰੇ ਰੰਗ ਮਾਣਦਾ ਹਾਂ। ਮੈਂ ਇਸ ਵੱਡੇ ਜਗਤ ਅਖਾੜੇ ਨੂੰ ਜਿੱਤ ਲਿਆ ਹੈ।
ਫਿਰ ਅੱਗੇ ਫਰਮਾਨ ਹੈ, ਸਭ ਇੰਦਰੀਆਂ ਵਸ ਕਰ ਦਿੱਤਿਓ ਸਤਵੰਤਾ ਸਾੜਾ। ਤੂੰ ਮੇਰਾ ਸਤਵੰਤਾ ਸਾਈਂ, ਤੂੰ ਮੇਰਾ ਸਤਵੰਤਾ ਮਤਲਬ ਉੱਚੇ ਆਚਰਨ ਵਾਲਾ। ਸਤਵੰਤਾ ਦਾ ਮਤਲਬ, ਸਤ ਦਾ ਮਤਲਬ ਸੱਚ, ਉੱਚੇ ਆਚਰਨ ਵਾਲਾ, ਸਾੜਾ ਦਾ ਮਤਲਬ ਸਾਡਾ। ਤਾਂ ਸਤਿਗੁਰੂ ਪਾਤਸ਼ਾਹ ਸਮਝਾ ਰਹੇ, ਤੂੰ ਮੇਰਾ ਉੱਚੇ ਆਚਰਨ ਵਾਲਾ ਸਾਈਂ ਮੇਰੇ ਸਿਰ ਉੱਤੇ ਹੈ, ਕਹਿਣ ਦਾ ਭਾਵ ਮੇਰੇ ਸਿਰ 'ਤੇ ਤੇਰਾ ਹੱਥ ਹੈ, ਤੂੰ ਮੇਰੀਆਂ ਸਾਰੀਆਂ ਇੰਦਰੀਆਂ ਮੇਰੇ ਕਾਬੂ ਦੇ ਵਿੱਚ ਕਰ ਦਿੱਤੀਆਂ ਹਨ। ਹੁਣ ਇਹਨਾਂ ਨੂੰ ਜਿਸ ਪਾਸੇ ਲਾਈਦਾ ਉੱਧਰ ਹੀ ਲੱਗਦੀਆਂ ਹਨ, ਆਪਦੀ ਮਰਜ਼ੀ ਨਹੀਂ ਇਹ ਕਰਦੀਆਂ, ਇਹਨਾਂ ਦੀ ਮਰਜ਼ੀ ਹੁਣ ਨਹੀਂ ਚੱਲਦੀ। ਹੁਣ ਇਹਦੇ 'ਚ ਇਹ ਵੱਸ ਦੇ ਵਿੱਚ ਹੈ, ਜਿੱਧਰ ਇਹਨਾਂ ਨੂੰ ਲਾਈਦਾ ਉੱਧਰ ਹੀ ਲੱਗਦੀਆਂ ਹਨ। ਜਿਤ ਲਾਈਨ ਤਿਤੈ ਲੱਗਦੀਆਂ ਨੈ ਖਿੰਜੋ ਤਾੜਾ। ਜੋ ਇੱਛੀ ਸੋ ਫਲ ਪਾਏਂਦਾ ਗੁਰ ਅੰਦਰ ਵਾੜਾ। ਕਹਿੰਦੇ ਕੋਈ ਖਿੱਚੋ ਤਾਣ ਨਹੀਂ ਕਰਦੀਆਂ ਹੁਣ, ਭਾਵ ਆਪਦੀ ਮਰਜ਼ੀ ਨਹੀਂ ਹੁਣ ਇਹ ਗਿਆਨ ਇੰਦਰੀਆਂ ਜਿਹੜੀਆਂ ਇਹ ਕਰਦੀਆਂ, ਇਹ ਖਿੱਚੋ ਤਾਣ ਨਹੀਂ ਕਰਦੀਆਂ। ਗੁਰੂ ਨੇ ਮੇਰੇ ਮਨ ਨੂੰ ਅੰਦਰ ਵੱਲ ਪਰਤਾ ਦਿੱਤਾ ਹੈ, ਅੰਦਰ ਵੱਲ ਨੂੰ ਪਰਤਾ ਦਿੱਤਾ ਹੈ। ਅੰਦਰ ਵਾੜਾ ਦਾ ਮਤਲਬ ਅੰਦਰ ਨੂੰ ਪਰਤ ਗਿਆ ਮੇਰਾ ਮਨ, ਬਾਹਰ ਭਟਕਣ ਦੀ ਜਗ੍ਹਾ ਅੰਤਰਾਤਮੇ ਟਿਕ ਗਿਆ, ਕਹਿਣ ਦਾ ਭਾਵ। ਤੇ ਹੁਣ ਮੈਂ ਜੋ ਕੁਝ ਇੱਛਾ ਕਰਦਾ ਉਹੀ ਫਲ ਪ੍ਰਾਪਤ ਕਰ ਲੈਂਦਾ। ਜੋ ਇੱਛੀ ਸੋ ਫਲ ਪਾਏਂਦਾ, ਜੋ ਇੱਛਾ ਹੁੰਦੀ ਹੈ ਉਹੀ ਫਲ ਦੀ ਪ੍ਰਾਪਤੀ ਹੋ ਜਾਂਦੀ ਹੈ। ਜਦੋਂ ਹੁਣ ਮੇਰਾ ਮਨ ਬਾਹਰ ਭਟਕਣ ਦੀ ਥਾਈਂ ਗੁਰ ਅੰਦਰ ਵਾੜਾ, ਗੁਰੂ ਨੇ ਮੇਰੇ ਮਨ ਨੂੰ ਅੰਦਰ ਵਾੜ ਦਿੱਤਾ, ਬਾਹਰ ਭਟਕਣ ਦੀ ਥਾਈਂ ਅੰਦਰ ਟਿਕਾ ਦਿੱਤਾ ਇਹਨੂੰ। ਗੁਰੂ ਨਾਨਕ ਤੁਠਾ ਭਾਇ ਰਹੋ ਹਰ ਵਸਦਾ ਨੇੜਾ। ਭਾਇ ਰਹੋ ਮਤਲਬ ਹੇ ਭਰਾਵੋ, ਕਹਿੰਦੇ ਹੇ ਭਰਾਵੋ ਮੇਰੇ ਉੱਤੇ ਗੁਰੂ ਨਾਨਕ ਪ੍ਰਸੰਨ ਹੋ ਪਿਆ ਹੈ। ਗੁਰ ਨਾਨਕ ਤੁਠਾ, ਤੁਠਾ ਮਤਲਬ ਤਰੁੱਠ ਪਿਆ, ਪ੍ਰਸੰਨ ਹੋ ਗਿਆ ਹੈ। ਹੇ ਭਰਾਵੋ, ਕਹਿੰਦੇ ਉਸ ਦੀ ਮਿਹਰ ਨਾਲ ਮੈਨੂੰ ਪ੍ਰਭੂ ਆਪਣੇ ਨੇੜੇ ਵਸਦਾ ਦਿਸਦਾ ਹੈ। ਹਰ ਵਸਦਾ ਨੇੜਾ, ਕਹਿੰਦੇ ਉਹ ਨੇੜੇ ਵਸਦਾ ਦਿਸਦਾ ਹੈ। ਸੋ ਅੱਜ ਦੇ ਵਿਚਾਰਾਂ ਦੀ ਸਮਾਪਤੀ ਹੈ। ਵਿਚਾਰਾਂ ਕਰਦਿਆਂ ਬੇਅੰਤ ਉਣਤਾਈਆਂ ਹੋ ਗਈਆਂ ਉਹਨਾਂ ਸਤਿਗੁਰੂ ਪਾਤਸ਼ਾਹ ਤੇ ਆਪ ਸੰਗਤ ਬਖਸ਼ਣਯੋਗ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।